ਡੈਡੀ।
ਉੱਥੇ ਕੀ ਕਰਦੇ ਸੀ? ਕੀ ਕਰਦੇ ਸੀ?
ਥੋੜੇ ਥੋੜਾ ਥੋੜੇ ਆ।
ਸੋਈ ਜਾਂਦਾ?
ਹਾਂ।
ਉਹਨੂੰ ਕਹਿ ਉੱਠ।
ਉੱਠ। ਥੋੜਾ।
ਸੌਂ ਗਿਆ?
ਹਾਂ।
ਉੱਠਦੇ ਨਹੀਂ?
ਨਹੀਂ।
ਇਹਨੂੰ ਕਹਿ ਰਾਤ ਨੂੰ ਨਹੀਂ ਸੌਣਾ।
ਸਾਰੇ ਨਹੀਂ ਆਣਾ।
ਹਾਂ, ਸਰਾਣੇ ਤੇ ਪਿਆ ਆਰਾਮ ਨਾਲ।
ਥੋੜੀ ਥੋੜੀ ਥੋੜਾ। ਥੋੜੀ ਥੋੜਾ। ਨਹੀਂ ਦੱਦੀ।
ਚੱਕਿਆ ਨੀ ਜਾਂਦਾ?
ਨਹੀਂ।
ਭਾਰਾ ਵਾ?
ਹਾਂ।
ਉੱਠ ਕੇ ਚੱਕੋ। ਚਲੋ, ਚੱਕ ਲਿਆ। ਕੀ ਚਲਾਉਣਾ?
ਰੋਟੀ ਦੀ।
ਸਾਈਕਲ ਹੀ ਚਲਾਉਣੀ ਆ?
ਹਾਂ।
ਸਾਈਕਲ ਕਿੱਥੇ ਆ?
ਉਹਦੇ।
ਉਹ ਪਈ ਆ ਧੁੱਪੇ, ਧੋਤੀ ਆ।
ਇਹ ਸਾਰਾ ਮੰਮੂ ਉਹਦੀ ਨਹੀਂ ਧੋਤੀ।
ਹੈਂ?
ਉਹ ਧੋਤੀ ਨੇ।
ਉਹ ਚੁੱਕ ਗਏ?
ਆ ਨਹੀਂ ਧੋਦਾ।
ਉਹ ਮਾਮੀ ਸਾਫ਼ ਕਰਕੇ ਦਿੰਦੀ ਆ। ਸੀਰਤ, ਬੋਲਦੇ ਨਹੀਂ ਤੁਸੀਂ?
ਬੋਲ।
ਬੋਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਤੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਦੁਪਹਿਰ ਦਾ ਟਾਈਮ ਆ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਮੈਂ ਆਈ ਹੋਈ ਹਾਂ ਆਪਣੇ ਪਿੰਡ, ਆਪਣੇ ਪੇਕੇ ਘਰ। ਤੇ ਅਸੀਂ ਬੈਠੇ ਬੈਠਿਆਂ ਨੇ ਪਲਾਨ ਬਣਾ ਲਿਆ ਸੀ। ਮੈਂ ਸੀਰਤ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਸਾਨੂੰ ਪਿੰਡ ਛੱਡ ਆਓ ਨਾ, ਮੇਰੇ ਹੌਲ ਜਿਹਾ ਉੱਠਿਆ, ਮੈਂ ਕਿਹਾ ਮੈਂ ਪਿੰਡ ਜਾਣਾ। ਕਹਿੰਦੇ ਛੱਡ ਆਉਣਾ। ਤੇ ਉਹ ਕੰਮ ਤੋਂ ਜਾਣ ਤੋਂ ਪਹਿਲਾਂ ਸਾਨੂੰ ਪਿੰਡ ਛੱਡ ਗਏ ਸੀਗੇ। ਤੇ ਮੈਂ ਕਿਹਾ ਚਲੋ ਹੁਣ ਆਪਾਂ ਬਲੌਗ ਸ਼ੁਰੂ ਕਰ ਲੈਂਦੇ ਹਾਂ। ਤੇ ਸੀਰਤ ਖੇਡੀ ਜਾਂਦੀ ਹੈ, ਤੁਹਾਨੂੰ ਦਿਖਾਉਂਦੇ ਹਾਂ ਬਾਹਰ। ਤੇ ਵੀਰੇ ਹੁਣੀ ਕੰਮ ਤੇ ਆ, ਪਾਪਾ ਵੀ ਕੰਮ ਤੇ ਆ, ਜੱਫੂ ਹੁਣ ਸਕੂਲ ਤੋਂ ਆਇਆ ਹਜੇ। ਤੇ ਮੈਂ ਕਿਹਾ ਚੱਲ ਪਹਿਲਾਂ ਮੈਂ ਬਲੌਗ ਸ਼ੁਰੂ ਕਰ ਲਾਂ, ਫਿਰ ਆਪਾਂ ਵੀਡੀਓ ਨੂੰ ਕੰਟੀਨਿਊ ਕਰ ਲਾਂਗੇ, ਸੌਖਾ ਹੋ ਜਾਂਦਾ ਗਾ। ਬਹੁਤ ਦਿਨ ਹੋ ਗਏ ਬਲੌਗ ਨਹੀਂ ਪਾਇਆ, ਤੇ ਹੁਣ ਆਪਾਂ ਬਲੌਗ ਪਾਵਾਂਗੇ ਸਿੱਧਾ ਆਪਣੇ ਪੇਕੇ ਘਰ ਤੋਂ। ਚਲੋ ਜੀ, ਜੁੜੇ ਰਹੋ ਤੁਸੀਂ ਬਲੌਗ ਦੇ ਨਾਲ।
ਬੰਦਾ ਮੰਮੀ। ਹੋਰ ਮੈਂ ਕਿਹਾ ਆਇਆ ਨਹੀਂ ਫੋਨ, ਮੈਂ ਕਿਹਾ ਪੈਸੇ ਪੂਸੇ ਮੇਰੇ ਕੋਲ ਵੀ ਹੈ ਨਹੀਂ ਸੀਗੇ, ਨੈੱਟ ਤਾਂ ਚੱਲਦਾ ਵਾ। ਤੇ ਫਿਰ ਮੈਂ ਕਿਹਾ ਚੱਲ ਹੁਣ ਆਪੇ ਲਾ ਲੈਣਗੀਆਂ। ਕੀ ਹੋ ਗਿਆ?
ਅੱਛਾ।
ਓਏ।
ਅੱਛਾ, ਅੱਜ ਹੋਇਆ ਪੂਰਾ? ਅੱਛਾ, ਅੱਛਾ। ਦੱਸ। ਹਾਂ। ਹਾਂ, ਐਂ ਵੀ ਚੱਲ ਮੰਜੇ ਤੇ ਬੈਠਾ ਬੰਦਾ ਆਸਰਾ ਬਹੁਤ ਹੁੰਦਾ ਮੰਮੀ। ਮੰਮੀ, ਢੂਈ ਤੇ ਪੈਣ ਨਾਲ ਨਾ ਹਵਾ ਨਹੀਂ ਲੱਗਦੀ ਜ਼ਖਮ। ਦੱਸ। ਹਾਂ, ਉਹ ਤਾਂ ਉੱਥੇ ਗਏ ਹੋਣਗੇ ਅੱਜ ਵਿਚਾਰੇ ਨੂੰ।
ਓਏ ਸੇਬ। ਸੇਬ।
ਕਿਹਨੂੰ ਵਾਜਾਂ ਮਾਰਦਾ?
ਸੇਬ।
ਓ ਦੀਦੀ ਆ ਗਈ। ਕਿੱਥੇ ਆ ਗਈ ਦੀਦੀ? ਭੱਜ। ਓਏ ਆ ਪੈਪ ਲਿਆ ਉਰੇ, ਪੈਪ ਨਾ ਮਾਰੀਂ, ਉਹਦੇ ਪੈਪ ਫੜ ਤੂੰ। ਆ ਉਹ ਰਹਿ ਗਿਆ, ਵੀਰਾ ਰਹਿ ਗਿਆ। ਚੱਲ ਆ ਜਾ, ਪੈਪ ਨਾਨੂ ਦੀ ਆ ਇਹ, ਚੱਕ ਲੈ। ਆਪਣੇ ਪਿੰਡ 'ਚ ਤਾਂ ਇੰਨੀ ਠੰਡ ਨਹੀਂ ਹੁੰਦੀ ਤੇ ਇੱਥੇ ਖੇਤਾਂ 'ਚ ਇੰਨੀ ਠੰਡ ਆ ਨਾ, ਅੱਜ ਮੈਨੂੰ ਕੋਟੀ ਵੀ ਪਾਉਣੀ ਪੈ ਗਈ। ਮੈਂ ਕਦੇ ਕੋਟੀ ਨਹੀਂ ਪਾਈ ਹੈਗੀ ਘਰੇ, ਤੇ ਇੱਥੇ ਕੋਟੀ ਪਾਈ ਫਿਰਦੀ ਆ ਮੈਂ। ਠੰਡ ਲੱਗੀ ਜਾਂਦੀ ਆ ਬਹੁਤ ਜ਼ਿਆਦਾ ਵਾਲੀ, ਠਾਰੀ ਚੜ੍ਹਦੀ ਆ, ਠਾਰੀ। ਹੱਥਾਂ ਤੇ ਪੈਰਾਂ ਨੂੰ ਨਾ ਐਂ ਸੁੰਨ ਚੜ੍ਹਦਾ ਗਾ। ਤੇ ਪਿੰਡ 'ਚ ਤਾਂ ਇੰਨਾ ਪਤਾ ਹੀ ਨਹੀਂ ਲੱਗਦਾ ਵੀ ਠੰਡ ਆ, ਹਨਾ। ਤੇ ਘਰੇ ਬੈਠਿਆਂ ਨੂੰ ਤਾਂ, ਤੇ ਪਰ ਖੇਤਾਂ 'ਚ ਆ ਕੇ ਪਤਾ ਲੱਗਦਾ ਗਾ ਵੀ ਠੰਡ ਕਿੰਨੀ ਕੁ ਆ। ਤੇ ਹੁਣੇ ਹੁਣੇ ਪਾਪਾ ਆਏ ਆ, ਪਾਪਾ ਨੂੰ ਚਾਹ ਬਣਾ ਕੇ ਦਿੱਤੀ ਆ। 6 ਵੱਜ ਗਏ ਆ ਤੇ ਇੰਨਾ ਕੈਮਰੇ 'ਚ ਥੋੜ੍ਹਾ ਜ਼ਿਆਦਾ ਚਾਨਣ ਦਿਖ ਰਿਹਾ ਗਾ, ਹਨਾ। ਤੇ 6 ਵੱਜ ਗਏ ਆ ਤੇ ਚਾਹ ਬਣਾ ਕੇ ਦਿੱਤੀ ਆ ਤੇ ਬਸ ਹੁਣ ਸਬਜ਼ੀ ਬਣਾਵਾਂਗੇ। ਕੁਛ ਸਾਗ ਪਿਆ, ਕੁਛ ਬਣਾਵਾਂਗੇ ਪਨੀਰ ਭੁਰਜੀ। ਮੈਂ ਪਿਆਜ਼ ਪਿਊਜ਼ ਕੱਟ ਕੇ ਆਈ ਆ ਤੇ ਮੈਂ ਉੱਪਰ ਜਾ ਕੇ ਆਣਾ ਜਾਉਂਦੇ ਆ, ਗੇੜਾ ਦੇ ਕੇ ਆਉਂਦੇ ਆ। ਠੰਡ, ਠੰਡ, ਠੰਡ। ਪੱਤੇ ਹੀ ਪੱਤੇ ਹੋਏ ਪਏ ਆ, ਪੱਤੇ ਸਿੱਟਦੇ ਆ ਦਰਖਤ ਬਹੁਤ, ਆਸੇ ਪਾਸੇ ਪੱਤੇ ਹੀ ਪੱਤੇ ਹੋਏ ਪਏ ਆ। ਖੇਤਾਂ ਦਾ ਵਿਊ ਦੇਖੋ, ਖੁੱਲ੍ਹ ਬਹਾਰ, ਖੁੱਲ੍ਹ ਬਹਾਰ, ਖੁੱਲ੍ਹ ਬਹਾਰ ਹੀ ਆ। ਸੂਰਜ ਛੁਪ ਚੁੱਕਿਆ ਤੇ ਠਾਰੀ ਚੜ੍ਹਦੀ ਆ, ਚੱਲੀਏ ਥੱਲੇ। ਲਓ ਜੀ, ਇੱਧਰ ਬਣ ਗਈ ਭੁਰਜੀ, ਮੈਂ ਬਣਾ ਕੇ ਰੱਖਤੀ ਭੁਰਜੀ, ਤੜਕਾ ਲਾਤਾ ਨਵੀ ਨੇ ਤੇ ਇੱਧਰ ਮੈਂ ਆਟਾ ਗੁੰਨ੍ਹ ਕੇ ਰੱਖਤਾ। ਹੁਣ ਬਣਾਵਾਂਗੇ ਰੋਟੀ। ਬੱਚਾ ਪਾਰਟੀ ਦੇਖੋ ਕਿੱਥੇ ਨੇ? ਲੋਸ਼ਨ, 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 ਲੋਸ਼ਨ ਦੂਜਾ ਕਿੱਥੇ ਆ?
ਓਏ, ਮੰਮਾ ਨੇ ਤਾਂ ਲਾਈ ਹੋਈ ਹੈ, ਤੁਸੀਂ ਲਾਓ, ਤੁਸੀਂ ਨਹੀਂ ਲਾਉਣੀ, ਤੁਸੀਂ ਉੱਤੇ ਲਓ।
ਮੰਮਾ ਨੇ ਨਹੀਂ ਨੋਤੀ।
ਨਹੀਂ ਨਹੀਂ, ਟੋਪੀ ਲੈ ਲਓ।
ਮੋਟੀ ਦਾ।
ਸਮਝ ਆ ਗਈ? ਓਕੇ ਓਕੇ। ਨਹੀਂ, ਆਈ ਨਹੀਂ ਲਈ ਗਈ, ਸਮਾਰ ਕੇ ਲੈ ਪੁੱਤ। ਦੇ ਮੈਂ ਦੇ ਦੇਵਾਂ।
ਨਹੀਂ।
ਠੰਡ ਆ।
ਉਹ ਤਾਂ ਦਾਦੀ ਦਾਨੀ ਨਾਨੀ ਆ।
ਠੰਡ ਆ। ਉਹ ਦੇਖਿਓ, ਕਾ ਮੈਂ ਕਹਿਣ ਲੱਗੀ ਕੋਟੋ ਦਾ ਆਲਣਾ, ਕਾਟੋ ਦਾ ਆਲਣਾ ਕਿੱਧਰ ਗਿਆ? ਇਹ ਉਹ ਸੀ ਕਾਟੋ ਦਾ ਆਲਣਾ, ਸਾਰਾ ਦਰਖਤ ਕੱਟਤਾ, ਕਾਟੋ ਦਾ ਆਲਣਾ ਰਹਿ ਗਿਆ, ਮਤਲਬ ਕੋਟੋ ਦਾ। ਦੇਖੀ ਕੀ ਕਰਦਾ ਸੀ ਬਾਹੂ ਨੂੰ ਭਿਉਂਦਾ ਨਾ।
ਬਾਤੀ ਲੈ।
ਭੱਜ ਦੇ।
ਹਾਂ।
ਠੀਕ ਆ।
ਆਈ ਬਾਤੀ ਲੈ।
ਟੋਪੀ ਚੱਕ, ਟੋਪੀ, ਟੋਪੀ, ਟੋਪੀ। ਹਾਂ।
ਉਹ ਤੋਂ ਆਉ ਜਾ ਰਹੀ ਹੈ।
ਨਹੀਂ ਨਹੀਂ, ਚੱਕ ਚੱਕ।
ਹਾਂ।
ਚੱਕ।
ਨਹੀਂ।
ਐਕਟਿੰਗ ਦੇਖੀ ਕੀ ਕਰਦਾ ਸੀ। ਉਹ ਤੋਤੇ ਬੋਲੀ ਜਾਂਦੇ ਉਧਰ। ਉਹ ਬੋਲੀ ਜਾਂਦਾ।
ਦੋਤੇ ਫੋਨ।
ਓਏ, ਤੂੰ ਹਟ ਜਾ, ਕੁੱਟ ਖਾਣੀ ਆ ਹੁਣ। ਲਓ ਜੀ, ਇੱਥੇ ਆਪਾਂ ਸਵੇਰ ਦੇ ਕੰਮ ਧੰਦੇ ਨਿਬੇੜ ਕੇ, ਝਾੜੂ ਪੋਚਾ ਕਰਕੇ ਤੇ ਰੋਟੀ ਪਾਣੀ ਬਣਾ ਕੇ, ਨਹੀਂ, ਰੋਟੀ ਨਹੀਂ ਸੀ ਬਣਾਈ, ਆਟਾ ਵਗੈਰਾ ਗੁੰਨ ਕੇ ਰੱਖਤਾ ਸੀਗਾ ਤੇ ਮੈਂ ਲੱਗ ਗਈ ਸੀ ਕੱਪੜੇ ਧੋਣ। ਕੱਪੜੇ ਧੋ ਰਹੀ ਸੀ ਮੈਂ ਹੱਥ ਨਾਲ। ਪਹਿਲਾਂ ਮੈਂ ਸਰਫ 'ਚ ਭਿਉਂ ਕੇ ਟੱਬ 'ਚ ਰੱਖਤੇ ਸੀਗੇ ਤੇ ਮਸ਼ੀਨ ਨਾ ਥੋੜ੍ਹੀ ਜਿਹੀ ਖਰਾਬ ਆ ਹੈ ਨਾ, ਲੋਡ ਜਿਹਾ ਲੈਂਦੀ ਆ ਉਹ, ਤਾਂ ਕਰਕੇ। ਤੇ ਫਿਰ ਉਹਨੂੰ ਮਤਲਬ ਜਿੰਨੇ ਟਾਈਮ 'ਚ ਉਹਨੂੰ ਆਪਾਂ ਘੁਮਾਉਂਦੇ ਹਾਂ ਹੈ ਨਾ, ਉਨੇ ਟਾਈਮ 'ਚ ਇਹ ਸੀਗਾ ਵੀ ਚਲੋ ਹੱਥ ਨਾਲ ਧੋ ਦਿੰਦੇ ਹਾਂ ਤੇ ਛੇਤੀ ਛੇਤੀ ਧੋਤੇ ਗਏ ਸੀ। ਵੈਸੇ ਵੀ ਹੈ ਨਾ ਹੱਥਾਂ ਦੇ ਨਾਲ ਹੀ ਪਹਿਲਾਂ ਧੋਂਦੇ ਸੀ, ਪਹਿਲਾਂ ਕਿਹੜਾ ਮਸ਼ੀਨਾਂ ਸੀਗੀਆਂ, ਤੇ ਹੱਥ ਨਾਲ ਨਿੱਖਰਦੇ ਵੀ ਬਹੁਤ ਸੋਹਣੇ ਆ ਹੈ ਨਾ ਕੱਪੜੇ ਤੇ ਬਹੁਤ ਛੇਤੀ ਧੋਤੇ ਗਏ ਸੀ। ਮੈਨੂੰ 10 ਮਿੰਟ ਲੱਗੇ ਨਹੀਂ ਸੀਗੇ ਹੈ ਨਾ। ਮਸ਼ੀਨ 'ਚ ਇਹ ਹੁੰਦਾ ਗਾ ਵੀ ਅੱਧਾ ਪੌਣਾ ਘੰਟਾ ਆਪਾਂ ਪਾ ਕੇ ਘੁਮਾਈ ਜਾਂਦੇ ਹਾਂ, ਘੁਮਾਈ ਜਾਂਦੇ ਹਾਂ, ਉਨਾ ਚਿਰ 'ਚ ਆਪਾਂ ਹੋਰ ਕੰਮ ਕਰਦੇ ਹਾਂ, ਫਿਰ ਕੱਢਦੇ ਹਾਂ, ਫਿਰ ਸੁਕਾਉਂਦੇ ਹਾਂ, ਫਿਰ ਸੁੱਕਣੇ ਪਾਉਂਦੇ ਹਾਂ। ਤੇ ਇਹ ਤਾਂ ਨਾਲ ਦੀ ਨਾਲ ਹੀ ਸਾਰਾ ਕੰਮ ਕਲੀਅਰ ਹੋ ਗਿਆ ਸੀਗਾ ਵੀ ਨਾਲ ਦੀ ਨਾਲ ਹੀ ਧੋ ਕੇ ਤੇ ਨਿਚੋੜ ਕੇ ਸੁੱਕਣੇ ਪਾਤੇ ਸੀ। ਜਿਹੜੇ ਸੁਕਾਉਣ ਵਾਲੇ ਕੱਪੜੇ ਸੀ ਸੁਕਾ ਕੇ ਪਾਤੇ ਸੀ, ਜਿਹੜੇ ਹਲਕੇ ਸੀ ਉਹ ਇੱਦਾਂ ਹੀ ਪਾਤੇ ਸੀਗੇ ਕਿਉਂਕਿ ਸੁੱਕ ਹੀ ਜਾਂਦੇ ਆ। ਤੇ ਬਾਕੀ ਮੈਂ ਬਹੁਤ ਟਾਈਮ ਬਾਅਦ ਕੱਪੜੇ ਹੱਥ ਨਾਲ ਧੋਤੇ ਸੀ, ਪਤਾ ਨਹੀਂ ਕਿੰਨੇ ਸਾਲਾਂ ਬਾਅਦ, ਮਹੀਨੇ ਦਿਨਾਂ ਦੀ ਗੱਲ ਨਹੀਂ ਕਰ ਸਕਦੇ ਆਪਾਂ, ਮੈਂ ਸਾਲਾਂ ਬਾਅਦ ਹੀ ਧੋਤੇ ਆ ਹੈ ਨਾ, ਮਤਲਬ ਕਿ 10-15 ਸਾਲਾਂ ਬਾਅਦ ਕਹਿ ਲਓ। ਪਤਾ ਨਹੀਂ ਉਦੋਂ ਪਹਿਲਾਂ ਜਦੋਂ ਛੋਟੇ ਸੀਗੇ ਹੈ ਨਾ, ਉਦੋਂ ਕਿਤੇ ਮਤਲਬ ਕਿ ਇੱਦਾਂ ਹੱਥ ਹੁੱਥ ਨਾਲ ਧੋਂਦੇ ਰਹੇ ਹੋਵਾਂਗੇ ਤੇ ਬਹੁਤ ਟਾਈਮਾਂ ਬਾਅਦ ਮੈਂ ਇੱਦਾਂ ਕੱਪੜੇ ਧੋਤੇ ਸੀਗੇ ਤੇ ਪਰ ਕੋਈ ਔਖਿਆਈ ਨਹੀਂ ਲੱਗੀ ਹੈਗੀ ਹੈ ਨਾ। ਮੈਨੂੰ ਲੱਗਿਆ ਵੀ ਐਂ ਧੋਣੇ ਚਾਹੀਦੇ ਨੇ, ਇੱਕ ਤਾਂ ਬਾਹਾਂ ਦੇ ਵਿੱਚ ਨਾ ਜ਼ੋਰ ਰਹਿੰਦਾ, ਨਹੀਂ ਤਾਂ ਆਪਾਂ ਸੋਹਲ ਜਿਹੇ ਬਣ ਜਾਂਦੇ ਹਾਂ।
ਤੇ ਪਰ ਮੈਨੂੰ ਇਹ ਲੱਗਿਆ ਮੈਂ ਘਰੇ ਵੀ ਟਰਾਈ ਕਰੂੰਗੀ, ਹੈ ਨਾ। ਪਰ ਸੀਰਤ ਦੇ ਪਾਪਾ ਨੇ ਕਹਿਣਾ, ਨਹੀਂ ਰਹਿਣ ਦੇ ਤੂੰ, ਛੱਡ ਪਰੇ, ਬਿਮਾਰ ਹੋ ਕੇ ਬਹਿ ਜਾਏਂਗੀ। ਉਹਨਾਂ ਨੇ ਤਾਂ ਨਹੀਂ ਧੋਣ ਦੇਣੇ, ਪਰ ਕੋਈ ਗੱਲ ਨਹੀਂ, ਚਲੋ ਆਪਾਂ ਇੱਥੇ ਟਰਾਈ ਕਰ ਲਾਂਗੇ। ਤੇ ਪਰ ਮੈਨੂੰ ਵਧੀਆ ਲੱਗਿਆ, ਹੈ ਨਾ। ਤੇ ਹਜੇ ਤਾਂ ਥਾਪਾ ਨਹੀਂ ਸੀਗਾ, ਥਾਪੀ ਦੀ ਨਾਲ ਵੀ ਮੈਂ ਕੁੱਟਣੇ ਸੀਗੇ ਕੱਪੜੇ, ਥਾਪੀ ਨਹੀਂ ਮੈਨੂੰ ਮਿਲੀ ਗੀ, ਕਿਉਂਕਿ ਧੋਂਦੇ ਨਹੀਂ ਨਾ ਹੱਥ ਦੇ ਨਾਲ, ਤਾਂ ਕਰਕੇ। ਤੇ ਥਾਪੀ ਨਹੀਂ ਮੈਨੂੰ ਮਿਲੀ ਸੀ, ਮੈਂ ਥਾਪੀ ਨਾਲ ਕੁੱਟ ਕੁੱਟ ਕੇ ਕੱਪੜੇ ਨਿਖੇਰਨੇ ਸੀਗੇ, ਪਰ ਨਿੱਖਰ ਗਏ ਸੀਗੇ, ਬਹੁਤ ਛੇਤੀ ਨਿੱਖਰ ਗਏ ਸੀ। ਤਾਜ਼ੇ ਪਾਣੀ ਨਾਲ ਧੋਤੇ ਸੀ ਮੋਟਰ ਛੱਡ ਕੇ, ਤੇ ਵਧੀਆ ਨਿੱਖਰ ਗਏ ਸੀਗੇ ਕੱਪੜੇ। ਤੇ ਉਸ ਤੋਂ ਬਾਅਦ ਅਸੀਂ ਬਣਾਈ ਸੀ ਰੋਟੀ, ਫਿਰ ਅਸੀਂ ਨਹਾ ਕੇ ਮਤਲਬ ਰੋਟੀ ਵਗੈਰਾ ਖਾ ਲਈ ਸੀਗੀ। ਧੁੱਪੇ ਬੈਠੇ ਰਹੇ ਅਸੀਂ ਕਾਫੀ ਦੇਰ। ਤੇ ਸੀਰਤ ਇੱਥੇ ਮੈਨੂੰ ਲੱਗਦਾ ਖੇਡਣ ਗਿਆ ਹੋਇਆ ਸੀਗਾ ਉੱਧਰਲੀ ਸਾਹਿਬ ਦੇ ਨਾਲ, ਤੇ ਉਹਨੂੰ ਵੀ ਨਵ੍ਹਾਉਣਾ ਸੀਗਾ। ਤੇ ਬਾਕੀ ਇਹੀ ਹੁੰਦੇ ਆ ਜੀ ਘਰਾਂ ਦੇ ਛੋਟੇ ਛੋਟੇ ਕੰਮ ਕਾਰ। ਤੇ ਪਿੱਛੇ ਨਾ ਤੁਹਾਨੂੰ ਥੋੜ੍ਹੀ ਜਿਹੀ ਡਿਸਟਰਬਿੰਗ ਆ ਰਹੀ ਹੋਣੀ ਆ, ਜੈਕੀ ਆ, ਜੈਕੀ ਰੌਲਾ ਪਾਈ ਜਾਂਦਾ ਗਾ, ਉਹਨੂੰ ਆਏਂ ਆ ਮੈਨੂੰ ਛੱਡ ਦਿਓ, ਉਹਨੂੰ ਛੱਡਣ ਨੂੰ ਫਿਰਦਾ ਗਾ ਵੀ ਮੈਨੂੰ ਖੁੱਲ੍ਹੇ ਛੱਡ ਦਿਓ ਵੀ ਮੈਂ ਖੇਡਣਾ ਵਾ, ਤੇ ਤਾਂ ਕਰਕੇ ਡਿਸਟਰਬਿੰਗ ਵਾਲੀ ਆਵਾਜ਼ ਆ ਰਹੀ ਆ। ਤੇ ਬਾਕੀ ਕੋਈ ਚੱਕਰ ਨਹੀਂ ਜੀ, ਹੁਣ ਥੋੜ੍ਹੇ ਬਹੁਤ ਵਲੋਗ ਆਪਾਂ ਇੱਥੇ ਪਿੰਡ ਰਹਿ ਕੇ ਪਾਵਾਂਗੇ। ਹੁਣ ਇੱਥੇ ਆਪਾਂ ਆਏ ਹੋਏ ਆ, ਜੋ ਵੀ ਰੂਟੀਨ ਹੋਊਗੀ ਆਪਣੀ ਥੋੜ੍ਹੀ ਬਹੁਤ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਜਿਹੜੇ ਭੈਣ ਭਰਾ ਨਵੇਂ ਆਉਂਦੇ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਹੈ ਨਾ, ਕਿਉਂਕਿ ਮਿਹਨਤ ਲੱਗਦੀ ਆ, ਹੈ ਨਾ, ਵੀਡੀਓ ਬਣਾਉਣ ਤੇ ਵੀ। ਜਦੋਂ ਵੀ ਆਪਾਂ ਕੋਈ ਵੀ ਇੱਦਾਂ ਵੀਡੀਓ ਬਣਾਉਂਦੇ ਹਾਂ ਤੇ ਪਹਿਲਾਂ ਆਪਾਂ, ਹੈ ਨਾ, ਹੋਲਡ ਕਰਦੇ ਹਾਂ, ਫੋਨ ਸਟੈਂਡ ਕਰਦੇ ਹਾਂ ਜਾਂ ਫਿਰ ਕਿਸੇ ਨੂੰ ਕਹਿੰਦੇ ਹਾਂ, ਤਾਂ ਕਰਕੇ। ਕੱਪੜੇ ਵਗੈਰਾ ਆਪਾਂ ਸਾਰੇ ਧੋ ਲਏ ਆ ਤੇ ਹੁਣ ਆਪਾਂ ਨਹਾ ਲਏ ਆ ਤੇ ਨਹਾ ਕੇ ਹੁਣ ਖਾਵਾਂਗੇ ਰੋਟੀ ਧੁੱਪੇ ਬੈਠ ਕੇ। ਤੇ ਸੀਰਤ ਨੂੰ ਹਜੇ ਨਵ੍ਹਾਉਣਾ ਗਾ ਤੇ ਇਹਨੂੰ ਵੀ ਬਸ ਮੈਂ 5-10 ਮਿੰਟ ਤੱਕ ਨਵ੍ਹਾ ਦੂੰਗੀ, ਹੈ ਨਾ। ਹੁਣੇ ਆਈ ਆ ਇਹ, ਉੱਧਰ ਖੇਡਦੀ ਸੀ ਸਾਹਿਬ ਦੇ ਨਾਲ ਤੇ ਹੁਣੇ ਆਈ ਆ। ਤੇ ਕੱਪੜੇ ਆਪਾਂ ਧੋ ਕੇ ਸੁੱਕਣੇ ਪਾ ਤੇ, ਲਾਈਟ ਹੈ ਨਹੀਂ ਸੀ, ਹੱਥ ਨਾਲ ਤੇ ਬਹੁਤ ਟਾਈਮ ਬਾਅਦ ਹੱਥ ਨਾਲ ਕੱਪੜੇ ਧੋਤੇ ਮੈਂ, ਕਿੰਨੇ ਸਾਲਾਂ ਬਾਅਦ ਹੀ ਮੈਂ ਹੱਥ ਨਾਲ ਕੱਪੜੇ ਧੋਤੇ ਮੈਂ। ਮੈਨੂੰ ਲੱਗਦਾ 10-15 ਸਾਲ ਬਾਅਦ ਹੱਥ ਨਾਲ ਕੱਪੜੇ ਧੋਤੇ ਹੋਣੇ ਆ। ਹਾਂ, ਇੰਨਾ ਟਾਈਮ ਤਾਂ ਹੋ ਗਿਆ ਹੋਣਾ ਗਾ ਧੋਤਿਆਂ ਨੂੰ, ਮੈਂ ਕਦੇ ਧੋਤੇ ਹੀ ਨਹੀਂ ਹੱਥ ਨਾਲ। ਤੇ ਬਾਕੀ ਚਲੋ ਜੀ, ਹੁਣ ਕਰਦੇ ਹਾਂ ਫਿਰ ਆਪਾਂ ਤੁਹਾਡੇ ਨਾਲ ਅੱਗੇ ਗੱਲਾਂ ਬਾਤਾਂ। ਤੇ ਹੁਣ ਰੋਟੀ ਵਗੈਰਾ ਖਾ ਲਈਏ ਪਹਿਲਾਂ। ਤੇ ਸੀਰਤ, ਆ ਜਾ ਉਰੇ। ਤੇ ਚਲੋ ਜੀ, ਕਰਦੇ ਹਾਂ ਫਿਰ ਅੱਗੇ ਆਪਾਂ ਵੀਡੀਓ ਨੂੰ ਕੰਟੀਨਿਊ ਤੁਹਾਡੇ ਨਾਲ। ਲਓ ਜੀ, ਕੱਪੜੇ ਆਪਾਂ ਧੋ ਕੇ ਸੁੱਕਣੇ ਪਾ ਤੇ ਆ ਸਾਰੇ, ਹੱਥੀਂ ਧੋਤੇ, ਅੱਜ ਲਾਈਟ ਹੈ ਨਹੀਂ ਸੀ। ਤੇ ਇੱਧਰ ਆਪਣੀਆਂ ਸਬਜ਼ੀਆਂ, ਪਾਲਕ, ਧਨੀਆ, ਲਸਣ, ਮੇਥੀ, ਮੇਥੇ, ਮੂਲੀਆਂ, ਸਾਰਾ ਕੁਛ ਲੱਗਿਆ ਹੋਇਆ। ਤੇ ਇੱਥੇ ਆਹ ਕੜ੍ਹੀ ਪੱਤਾ ਮੇਰੀ ਮੰਮਾ ਨੇ ਲਾਇਆ ਸੀ, ਨਿਸ਼ਾਨੀ ਹੋਈ ਰਹਿ ਜਾਂਦੀਆਂ ਨੇ। ਇਹ ਮੇਰੀ ਮੰਮਾ ਦਾ ਲਾਇਆ ਹੋਇਆ। ਤੇ ਬਾਕੀ ਆਹ ਜਿਹੜੀਆਂ ਜੜ੍ਹਾਂ ਜਿਹੀਆਂ ਨਿਕਲੀਆਂ ਹੋਈਆਂ ਬੂਟੇ ਜਿਹੇ ਦੀਆਂ, ਇਹ ਵੀ। ਤੇ ਸਾਰੇ ਕੱਪੜੇ ਵਗੈਰਾ ਆਪਾਂ ਧੋ ਕੇ ਸੁੱਕਣੇ ਪਾ ਤੇ ਆ। ਤੇ ਇੱਧਰ ਸੀਰਤ ਕੌਰ ਵੀ ਨਹਾ ਲਿਆ। ਸੀਰਤ, ਸੀਰਤ ਕੀ ਕਰੀ ਜਾਂਦਾ? ਚੱਪਲਾਂ ਪਾਈ ਜਾਂਦਾ। ਨਹਾ ਲਿਆ? ਨਹਾ ਲਿਆ। ਬੰਨ੍ਹ ਖਰਾਬ ਕਰੀ ਚੱਲ, ਖਰਾਬ ਕਰੀ ਚੱਲ ਜਾਏਗਾ ਬੰਨ੍ਹ।